ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਅੱਜ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਹੈ ਉਹ ਹੈਗਾ ਕਿ ਜਿਹੜੀ ਆਪਾਂ ਤੁਹਾਡੇ ਨਾਲ, ਕਿਉਂਕਿ ਅਸੀਂ ਜਿਹੜਾ ਹੈਗਾ ਨਰਮੇ ਦੀ ਫਸਲ ਦਾ ਤੇ ਝੋਨੇ ਦੀ ਫਸਲ ਜਿਹੜੀ ਲਵਾਈ ਚੱਲ ਰਹੀ ਹੈ ਜਾਂ ਪਹਿਲਾਂ ਲੱਗਿਆ ਹੋਇਆ ਉਹਦਾ ਨਿਰੀਖਣ ਕਰ ਰਹੇ ਸੀ ਪਿੰਡ ਪਿੰਡ ਜਾ ਕੇ। ਤਾਂ ਸਾਨੂੰ ਕਿਸਾਨ ਵੀਰ ਇੱਥੇ ਮਿਲੇ ਸੀ ਪਿੰਡ ਵਾੜਾ ਭਾਈ ਦੇ ਵਿੱਚ। ਤਾਂ ਇਹ ਜਿਹੜੀ ਖਾਦ ਪਾ ਰਹੇ ਸੀਗੇ ਝੋਨੇ ਦੇ ਵਿੱਚ ਤੇ ਇਹਨਾਂ ਨੇ ਕੱਲ੍ਹ ਲਵਾਈ ਕੀਤੀ ਹੈ। ਤੇ ਪੁੱਛਣ ਤੇ ਪਤਾ ਲੱਗਿਆ ਕਿ ਜਿਹੜੀ ਪਨੀਰੀ ਹੈ ਇਹ ਤਕਰੀਬਨ ਤਕਰੀਬਨ 45 ਕੁ ਦਿਨ ਦੇ ਕਰੀਬ ਜਿਹੜੀ ਪਨੀਰੀ ਇਹ ਹੋ ਚੁੱਕੀ ਹੈ, ਕਿਉਂਕਿ ਇਹਨਾਂ ਨੇ 20 ਮਈ ਦੀ ਬਿਜਾਈ ਸੀ, 20 ਮਈ ਦੀ ਸੀ, 20 ਮਈ ਦੀ ਬਿਜਾਈ ਸੀਗੀ।
ਹਾਂਜੀ, 20 ਮਈ।
ਤਾਂ ਇਹਦੇ ਵਿੱਚ ਆਪਾਂ ਨੂੰ ਪਹਿਲਾਂ ਤੁਹਾਨੂੰ ਬੇਨਤੀ ਇਹੀ ਕਰੀਦੀ ਹੈ ਕਿ ਆਪਾਂ ਜਦੋਂ ਆਪਾਂ ਨੂੰ ਲੱਗੇ ਕਿ ਆਪਣੀ ਲੇਟ ਫੇਟ ਹੋ ਸਕਦੀ ਜਾਂ ਆਪਾਂ ਰਕਬਾ ਜ਼ਿਆਦਾ ਲਾਉਣਾ ਜਾਂ ਆਪਾਂ ਨੂੰ ਕਈ ਵਾਰ ਇਦਾਂ ਲੱਗੇ ਕਿ ਲੇਬਰ ਆਪਾਂ ਨੂੰ ਲੇਟ ਮਿਲੂਗੀ, ਤਾਂ ਆਪਾਂ 2-3 ਵਾਰ ਚ ਪਨੀਰੀ ਬੀਜੀਏ, 5 ਦਿਨ ਦਾ ਜਾਂ 10 ਦਿਨ ਦਾ ਗੈਪ ਦੇ ਕੇ, ਕਿ ਜਦੋਂ ਲਵਾਈ ਟਾਈਮ ਆਪਣੀ ਪਨੀਰੀ ਵੱਡੀ ਨਾ ਹੋਵੇ। ਤਾਂ ਇਹ ਹੁਣ 45 ਦਿਨ ਦੀ ਪਨੀਰੀ ਹੈ, ਠੀਕ ਹੈ। ਇਹਨਾਂ ਜਿਹੜੀਆਂ ਥੋੜ੍ਹਾ ਜਿਹਾ ਲੰਬੇ ਸਮੇਂ ਵਾਲੀਆਂ ਕਿਸਮਾਂ ਉਹਨਾਂ ਦੇ ਵਿੱਚ 35 ਦਿਨ, 38 ਦਿਨ, 40 ਦਿਨ ਤੱਕ ਚੱਲ ਜਾਂਦੀ, ਪਰ ਜਿਵੇਂ ਜਿਵੇਂ ਪਨੀਰੀ ਵੱਡੀ ਹੁੰਦੀ ਨਾ, ਉਹਦੀ ਸ਼ਾਖ ਨੂੰ ਫਿਰ ਗੰਢਾਂ ਪੈ ਜਾਂਦੀਆਂ। ਫਿਰ ਉਹ ਜਿਹੜੀ ਫੋਟ ਕਰਨ ਵਾਸਤੇ ਆਪਾਂ ਨੂੰ ਨਾਈਟ੍ਰੋਜਨ ਖੁਰਾਕ ਆ ਜਿਹੜੀ ਉਹ ਵੱਧ ਦੇਣੀ ਪਊ, ਤੇ ਜੇ ਆਪਾਂ ਵੱਧ ਦੇਵਾਂਗੇ ਤਾਂ ਫਿਰ ਉਹਦੇ ਵਿੱਚ ਆਪਾਂ ਨੂੰ ਜਿੰਨੀ ਨਾਈਟ੍ਰੋਜਨ ਵੱਧ ਅਪਟੇਕ ਹੋਊ, ਸਕੂਲੈਂਸੀ ਆਊਗੀ ਫਸਲ ਦੇ ਵਿੱਚ, ਤਾਂ ਕੀੜੇ ਮਕੌੜੇ ਬਿਮਾਰੀਆਂ ਨੂੰ ਸੱਦਾ ਦੇਊ। ਤੇ ਜੇ ਆਪਾਂ ਜਿਹੜੀ ਯੂਰੀਆ ਨਾਈਟ੍ਰੋਜਨ ਤੱਤ ਹੈ, ਕਿਉਂਕਿ ਨਾਈਟ੍ਰੋਜਨ ਤੋਂ ਇਲਾਵਾ ਆਪਾਂ ਫਾਸਫੋਰਸ, ਪੋਟਾਸ਼ ਵਗੈਰਾ ਮਿੱਟੀ ਪਰਖ ਦੇ ਆਧਾਰ ਤੇ ਪਾਉਂਦੇ ਆ, ਜਾਂ ਜੋ ਸਿਫਾਰਸ਼ਾਂ ਨੇ ਜਿਹੜੀਆਂ ਪਹਿਲਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਹੋਈਆਂ, ਉਹਦੀ ਆਪਾਂ ਨਾਈਟ੍ਰੋਜਨ ਦੀ ਜਿਹੜੀ ਯੂਰੀਆ ਦੀ ਡੋਜ਼ ਆ 30 ਕਿਲੋ, 32 ਕਿਲੋ, 35 ਕਿਲੋ, ਇਹ ਡੋਜ਼ ਦੇਣੀ ਹੁੰਦੀ ਆ। ਤੇ ਤੁਸੀਂ ਕਿੰਨੀ ਇਹਨੂੰ ਯੂਰੀਆ ਹੁਣ ਤਾਈਂ, ਮਤਲਬ ਕੱਲ੍ਹ ਦੀ ਲਵਾਈ ਆ?
ਹਾਂਜੀ, ਕੱਲ੍ਹ।
ਤੇ ਯੂਰੀਆ ਆਪਣੀ ਇਹ ਤੋਂ ਪਹਿਲਾਂ ਕੋਈ ਪਾਈ ਆ?
ਹਾਂਜੀ, ਇੱਕ ਗੱਟਾ 5 ਦਿਨ ਹੋ ਗਏ ਪਾਏ ਨੂੰ।
ਅੱਛਾ।
ਤੇ ਡੇਢ ਗੱਟਾ ਹੁਣ ਪਾਉਣਾ।
ਡੇਢ ਗੱਟਾ।
10 ਕਿਲੋ ਜਿੰਕ ਵਿੱਚ ਪਾ।
10 ਕਿਲੋ ਜਿੰਕ। ਤੇ ਜਿੰਕ ਵੀ ਆਪਾਂ ਜਿਹੜੀ ਹੈਗੀ ਆ 15-18 ਦਿਨ ਤੇ ਜਾ ਕੇ ਜਦੋਂ ਪਾਣੀ ਘਟਾਉਣੇ ਨਾ ਉਦੋਂ ਪਾਉਣੀ ਹੁੰਦੀ ਰੇਤਾ ਚ ਰਲਾ ਕੇ। 2.5 ਗੱਟੇ ਜਿਹੜੀ ਯੂਰੀਆ ਇਹ ਤਕਰੀਬਨ ਇੱਕ ਦਿਨ ਹੋਇਆ ਝੋਨੇ ਲੱਗੇ ਨੂੰ। ਇਹਦੇ ਵਿੱਚ ਇਹ ਹੁੰਦਾ ਕਿ ਕਿਸਾਨ ਦਾ ਵਾਧੂ ਜਿਹੜਾ ਖਰਚਾ ਹੁੰਦਾ ਨਾ, ਉਹ ਕੋਸ਼ਿਸ਼ ਹੁੰਦੀ ਕਿ ਉਹ ਆਪਣਾ ਨਾ ਹੋਵੇ। ਹੁਣ 2.5 ਗੱਟੇ ਯੂਰੀਆ ਪੈ ਗਈ ਤੇ ਇਸ ਤੋਂ ਬਾਅਦ ਫਿਰ ਕਿੰਨੀ ਤੁਹਾਡੇ ਅੰਦਾਜ਼ੇ ਨਾਲ ਪੈ ਜਾਊਗੀ ਯੂਰੀਆ?
ਜੀ, ਜਿੰਨਾ ਝੋਨੇ ਦੀ ਡੁੱਸ ਵੇਖ ਕੇ ਪਾਵਾਂਗੇ।
ਵੀ ਲਗਭਗ ਲਗਭਗ ਕਿੰਨੇ, 2 ਗੱਟੇ ਪੈ ਜਾਣਗੇ ਹੋਰ?
ਹਾਂਜੀ, 2-3 ਗੱਟੇ ਪੈ ਜਾਣਗੇ।
3 ਗੱਟੇ ਪੈ ਜਾਣਗੇ। ਤਾਂ ਇਹ ਦੇਖੋ ਵੀ 5 ਗੱਟਿਆਂ ਤਾਈਂ ਆਪਾਂ ਤਕਰੀਬਨ ਤਕਰੀਬਨ ਜਿਹੜਾ ਹੈਗਾ 6 ਗੱਟਿਆਂ ਨੂੰ ਵੀ ਹੱਥ ਲਾ ਸਕਦੇ ਹਾਂ। ਤਾਂ ਇਹ ਬੇਨਤੀ ਆ ਕਿ ਆਪਾਂ ਯੂਰੀਆ ਬੜੀ ਜੁਡੀਸ਼ੀਅਸ ਯੂਜ਼ ਜਿਹੜੀ ਹੈ ਯੂਰੀਆ ਦੀ, ਬੜੇ ਸੰਯਮ ਦੇ ਨਾਲ ਸਹੀ ਸਮੇਂ ਤੇ ਸਹੀ ਡੋਜ਼ ਦੇਣੀ ਹੈ। ਜਦੋਂ ਪਹਿਲੀ ਕਿਸ਼ਤ ਤੋਂ ਬਾਅਦ, ਕਿਉਂਕਿ ਪਹਿਲੀ ਕਿਸ਼ਤ ਵੇਲੇ ਖੇਤ 'ਚ ਪਾਣੀ ਖੜਾ ਹੁੰਦਾ, ਮਜਬੂਰੀ ਹੈ, ਕੱਖ ਰੋਕਣੇ ਆ ਜਾਂ ਤਰੇੜਾਂ ਪਾਟਣ ਤੋਂ ਰੋਕਣੀ ਹੈ। ਦੂਸਰੇ ਜਦੋਂ ਯੂਰੀਆ ਪਾਉਣੀ ਆ, ਖੇਤ 'ਚ ਪਾਣੀ ਨਾ ਹੋਵੇ, ਉਦੋਂ ਬਾਅਦ ਯੂਰੀਆ ਜਦੋਂ ਦੇਤੀ, ਉਦੋਂ ਦੂਜੇ ਦਿਨ ਪਾਣੀ ਆਪਾਂ ਜਿਹੜਾ ਛੱਡਣਾ ਹੈ।
ਸੋ ਇਹ ਬੇਨਤੀ ਆ ਕਿ ਜਿਹੜੇ ਕਿਸਾਨ ਵੀਰ ਵੀ ਹੁਣ ਲਵਾਈ ਕਰ ਰਹੇ ਆ ਜਾਂ ਕਿਸੇ ਤੋਂ ਆਪਾਂ ਪਨੀਰੀ ਲੈ ਕੇ ਲਾਉਣੀ ਆ, ਕਿਰਪਾ ਕਰਕੇ ਜਿਹੜੀ ਪਨੀਰੀ ਦੀ ਉਮਰ ਹੈ, ਘੱਟ ਸਮੇਂ ਵਾਲੀਆਂ ਕਿਸਮਾਂ 22-25 ਦਿਨ ਦੀ, 20-20 ਦਿਨ ਦੀ ਵੀ ਤਿਆਰ ਹੋ ਜਾਂਦੀ ਹੈ ਪਨੀਰੀ, ਤੇ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਤਕਰੀਬਨ ਤਕਰੀਬਨ 30 ਦਿਨ, 32 ਦਿਨ ਤੇ ਜਾ ਕੇ ਲਾ ਦਿਓ, 35 ਦਿਨ ਲਾਸਟ ਹੁੰਦਾ। ਤੇ ਜੇ ਤੁਸੀਂ ਕੋਈ ਲੰਮੇ ਸਮੇਂ ਵਾਲੀ ਲਾ ਰਹੇ ਆ ਤਾਂ ਉਹ 35, 38, 40 ਦਿਨ ਤੱਕ ਜਿਹੜੀ ਕੋਸ਼ਿਸ਼ ਕਰੋ ਕਿ ਆਪਣੀ ਲਵਾਈ ਹੋ ਜਾਵੇ, ਤਾਂ ਕਿ ਆਪਾਂ ਜਿਹੜੀਆਂ ਰਿਕਮੈਂਡਡ ਖਾਦਾਂ ਹੀ ਪਾ ਕੇ ਤੇ ਵਧੀਆ ਉਹ ਤੋਂ ਝਾੜ ਲੈ ਸਕੀਏ। ਬਹੁਤ ਬਹੁਤ ਧੰਨਵਾਦ।